ਕਹਿੰਦਾ ਮੁੰਡਾ ਕਹਿੰਦਾ ਤੇਲ ਪਾਉਣ ਲੱਗਾ, ਕਹਿੰਦੇ ਪੰਜ ਸੌ ਦਾ, ਪੰਜ ਸੌ ਦਾ ਤੇਲ, ਕਹਿੰਦੇ ਪੰਜ ਸੌ ਦਾ, ਉਹ ਵੀ ਪੀਪੀ ਵਾਲਾ ਤੇਲ ਪੈਣਾ, ਮੀਟਰ ਨਾਲ ਨਹੀਂ ਪੈਣਾ। ਓਹੋ, ਪੈਸਾ ਬਹੁਤ ਹੈ, ਬਾਪੂ ਨੇ ਮਸਾਂ ਹੀ ਦਿੱਤਾ ਅੱਜ। ਕਹਿੰਦੇ ਕਹਿੰਦੇ ਬੰਪਰ ਲਵਾਉਣ ਚੱਲੇ ਆ ਭਾਜੀ ਜੀ ਐਨ ਡਬਲਯੂ ਵਾਲੇ ਕੋ। ਇਧਰ ਤਣੀ ਬਾਦਸ਼ਾਹ ਜੀ ਤੇ ਇੱਧਰ ਇਹਨਾਂ ਦੇ ਪੜਦਾਦਾ ਜੀ ਹੈ, ਇਹ ਪੜਦਾਦਾ ਜੀ। ਚੱਲਦੇ ਆ ਯਾਰ।
ਅਸੀਂ ਤੇਲ ਤੂਲ ਪਵਾ ਕੇ ਫੇਰ ਟਰੈਕਟਰ ਖਿੱਚਤਾ ਜੀ ਐਨ ਡਬਲਯੂ ਵਾਲੇ ਭਾਜੀ ਕੋ।
ਮਿੱਤਰੋ, ਫਗਵਾੜੇ ਰੋਡ ਤੇ ਆ ਗਏ ਆ। ਇਹਦੇ ਝੋਟਾ ਸਾਡਾ, ਝੋਟਾ ਸਾਡਾ ਬੱਚਿਆ ਵਿਆ ਪੂਰਾ।
ਬਸ ਥੋੜੀ ਜਿਹੀ ਬਾਟ ਰਹਿ ਗਈ ਆ ਤੇ ਆਪਾਂ ਬਸ ਪਹੁੰਚ ਚੱਲੇ ਆ ਭਾਜੀ ਹੁਣਾਂ ਕੋ, ਜੀ ਐਨ ਡਬਲਯੂ ਵਾਲੇ ਭਾਜੀ ਕੋ, ਤੇ ਜਾ ਕੇ ਆਪਾਂ ਮਿਲਦੇ ਆ ਤੇ ਇੱਧਰ ਲਾਗੇ।
ਕਾ ਮਿੱਤਰੋ, ਕੜੀ ਚੌਲ ਓਏ ਚੱਕ ਕੇ ਲੈ ਕੇ ਜਾਣਾ ਓਏ।
ਉੱਤੇ ਲੱਭਦੇ ਪੁਲਿਸ ਦੇ, ਹਾਂ ਲੱਭਦੇ ਪੁਲਿਸ ਦੇ ਪਿਆਦੇ ਨੀ ਰੋਜ਼ ਡੱਕੀ ਦੇ ਮੰਤਰੀ ਨੂੰ ਕਹਿ ਕੇ।
ਉਹ ਵੀ ਮਿੱਤਰੋ ਪਹੁੰਚ ਚੱਲੇ ਆ। ਆ ਮੋਟਾ ਮਿੱਤਰਾ ਵਿਆਹ ਦਾ ਬੰਪਰ ਲਵਾਉਣਾ ਕਹਿੰਦਾ, ਕਹਿੰਦਾ ਬੰਪਰ ਲਵਾਉਣਾ ਕਹਿੰਦਾ। ਆਹ ਜੌਂਡੀਅਰ ਖੜਾ।
ਕਹਿੰਦੇ ਪਹੁੰਚ ਗਏ ਆ ਭਾਜੀ ਹੁਣਾਂ ਕੋਲ ਜੀ ਐਨ ਡਬਲਯੂ ਵਾਲਿਆਂ ਕੋਲ। ਉਹ ਵੀ ਕਹਿੰਦੇ ਭਾਜੀ ਕੋਲ ਪਹੁੰਚ ਗਏ ਆ। ਇੱਧਰ ਇਹਨਾਂ ਦਾ ਬੰਪਰ ਰੰਗ ਹੋਇਆ ਪਿਆ ਵਾ, ਕਹਿੰਦੇ ਮਿੱਤਰੋ ਸ਼ਕਲ ਦਿੰਦੀ ਵਿੱਚ। ਤੇ ਇੱਧਰ ਆ ਟਰੈਕਟਰ ਤਿਆਰ ਹੋਣ ਨੂੰ ਆਇਆ ਲੱਗਦਾ ਭਾਜੀ ਕੋ, ਸਾਰਾ ਕਰੋਮ ਹੋਣਾ। ਪੁੱਟ ਹਾਂ ਬਲੌਗ ਚੜ ਜਵੇ ਐਤਕੀ, ਪਹਿਲਾ ਬਲੌਗ ਹੀ ਸਿੱਟਣਾ ਆਪਾਂ ਇਹ। ਇੱਧਰ ਫੋੜ ਹੋਇਆ, ਫੋੜ ਆਇਆ ਪਿਆ ਨੂੰ। ਕੋਈ ਮਿੱਤਰੋ ਕਹਿੰਦੇ ਭਾਈ ਰੋਟੀ ਖਾਣ ਗਿਆ ਵਾ, ਅਸੀਂ ਬੈਠੇ ਆ ਪੱਖੇ ਦੀ ਹਵਾ ਲੈਣ ਦੇ। ਇੱਧਰ ਪੱਖਾ ਵੀ ਭਾਈ ਨੇ ਅੰਦਰ ਲਵਾਇਆ ਵਾ ਜਗਾੜ ਵਾਲਾ। ਇੱਧਰ ਭਾਈ ਦਾ ਸਮਾਨ ਪਿਆ ਵਾ ਦੁਕਾਨ ਦਾ। ਇੱਧਰ ਤਿਆਰ ਹੋ ਰਹੇ ਆ ਟਰੈਕਟਰ, ਸਟੀਅਰਿੰਗ ਚੈੱਕ ਕਰੋ ਇੱਧਰ, ਇੱਧਰ ਉਹ ਦੇਖੋ ਮੈਂ ਆਇਓ। ਪਰ ਕੱਸਤਾ ਕਹਿੰਦੇ ਭਾਜੀ ਪੂਰਾ ਕੱਸ।
ਭਾਜੀ ਨੇ ਨਟ ਨੁਟ ਕੱਸ ਕੇ ਤੇ ਫਿਰ ਭਾਜੀ ਰੰਗ ਕਰਨ ਲੱਗ ਗਿਆ। ਨਟਾਂ ਤੇ ਜਿੱਥੇ ਜਿੱਥੇ ਰੰਗ ਕਰਨ ਵਾਲਾ ਸੀ ਉੱਥੇ ਰੰਗ ਕਰਤਾ ਭਾਜੀ ਨੇ।
ਇੱਧਰ ਰੀਲਾਂ ਵਾਲੇ ਉਸਤਾਦ।
ਤੇ ਬਸ ਬੰਪਰ ਲੱਗ ਗਿਆ ਤੇ ਹੁਣ ਪਿੰਡ ਨੂੰ ਚੱਲ ਜਾਣਾ।
ਵਿੱਚ ਕੀਤੀ ਆ ਤਬਾਹੀ ਮਿੱਠੀਏ।
ਕਹਿੰਦੇ ਬੰਕ ਮਾਰ ਕੇ ਆ ਗਿਆ ਸੀ ਇਹ ਸਕੂਲੋਂ ਤੇ ਰਾਹ 'ਚ ਉੱਥੇ ਟੱਕਰ ਗਿਆ ਇਹ। ਤੇ ਬਲੌਗ ਦੀ ਆਪਾਂ ਕਰਦੇ ਹਾਂ ਇੱਥੇ ਐਂਡ, ਤੇ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ।
ਟੈਂਡ ਬੱਲੀਏ ਠੋਕੀ ਆਈ ਮੁੰਨਿਓ ਪਰ ਟੈਂਡ।